ਇਹ 2 ਤਰੀਕ ਨੂੰ ਇੱਕ ਇਨਸੀਡੈਂਟ ਗੇਟਕੀਮਾ ਦੇ ਵਿੱਚ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਦਿਗਵਜੇ ਨਾਮ ਦਾ ਵਿਅਕਤੀ ਸੀਗਾ ਜਿਸ ਤੋਂ ਕਰੀਬ 1:30 ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੇਚ ਕੀਤਾ ਗਿਆ ਸੀਗਾ ਉਸ ਤੇ ਜਿਹੜਾ ਮਕਦਮਾ ਦਰਜ ਕਰਕੇ ਸਾਡੀ ACP ਸੈਂਟਰਲ ਐਸਐਚਓ ਗੇਟਕੀਮਾ ਤੇ ਚੌਕੀ ਚਾਰ ਅਨਗੜ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦੇ ਆ ਦੋ ਵਿਅਕਤੀਆਂ ਨੂੰ ਨਾਮਿਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਵਪ੍ਰੀਤ ਸਿੰਘ ਉਰਫ ਰੁਬਲ ਇੱਕ ਦਸ਼ਮੇਸ਼ ਕਲੋਨੀ ਜਿਹੜਾ ਚਬਾਲ ਰੋਡ ਦਾ ਰਹਿਣ ਵਾਲਾ ਹੈ ਤੇ ਇੱਕ ਭਰਾੜੀ ਵਾਲ ਦਾ ਰਹਿਣ ਵਾਲਾ ਹੈ ਇਹਨਾਂ ਨੇ ਜਿਹੜੀ ਇਹ ਲੁੱਟਖੋਤੀ ਵਾਰਦਾਤ ਨੂੰ ਅਨਜਾਨ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਇੱਕ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਹੀ ਵਾਰਦਾਤ ਹੋਈ ਸੀ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ ਮਨਜੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਡ ਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਵੀ ਜਿਹੜਾ ਵੀ ਕੋਈ ਪੈਟੀ ਆਫੈਂਸ ਆ ਭਾਵੇਂ ਉਹ theft ਭਾਵੇਂ ਉਹ snatching ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਤੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਸ ਨੇਚਰ ਜਿਹੜੇ ਆ ਦੋਵੇਂ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਰਦਤਾ ਇਹਨਾਂ ਟਰੇਸ ਕਰ ਲੀਆਂ ਨੇ ਇਹ ਹੋਰ ਵੀ ਇਹਨਾਂ ਨੇ ਵਰਦਤਾ ਕੀਤੀਆਂ ਨੇ ਜਿਸ ਸੰਬੰਧੀ ਜਿਹੜਾ ਹੋਰ ਬਰਾਮਦਗੀ ਵੀ ਜਿਹੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਆਈਆਂ ਨੇ ਸਭ ਕਣ ਕਣੇ ਰਿਪੋਰਟ ਵਰਦਤਾ ਕਰਦੇ ਸਨ ਕਿ ਜਿੱਦਾਂ ਤੁਹਾਨੂੰ ਦੱਸਿਆ ਵੀ ਦੋ ਜਿਹੜੇ ਮਕਦਮੇ ਐ ਇੱਕ ਡਿਵੀਜ਼ਨ ਦਾ ਟਰੇਸ ਹੋਇਆ ਇਸ ਤੋਂ ਤੇ ਇੱਕ ਏਟਕੀਮਾ ਦਾ ਟਰੇਸ ਹੋਇਆ ਇਹ ਇਨਰ ਸਿਟੀ ਦੇ ਵਿੱਚ ਜਾਂ ਆਊਟਸਕਰਟਸ ਜਿਹੜੀ ਇਦਰਲੀ ਸਿਟੀਆਂ ਦੀਆਂ ਉਦੋਂ ਵਰਦਤਾ ਕਰਦੇ ਸੀਗੇ ਹੋਰ ਵੀ ਦੋ ਵਰਦਤਾ ਇਹਨਾਂ ਮੰਨੀਆਂ ਨੇ ਉਹ ਉਸਤੇ ਵੀ ਸਾਡੀਆਂ ਟੀਮਸ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ ਤੇ ਰਿਕਵਰੀ ਕਰਨ ਗਈਆਂ ਨੇ ਬੇਸਿਕਲੀ ਕੀ ਕੰਮ ਕੀ ਕਰਦੇ ਸੀ ਇਹ ਦੋਵੇਂ ਵੇਲੇ ਨੇ ਜੀ ਇਹ ਕੋਈ ਕੰਮ ਕਰਨੀ ਕਰਦੇ ਪਲੱਸ 2 ਵੀ ਨਹੀਂ ਪੜੇ ਇਹ ਇੱਕ ਜਿਹੜੇ ਵਿਲੇ ਹੋਣ ਕਰਕੇ ਜਿਹੜਾ ਵਾ ਇਸ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਇਹਨਾਂ ਪੈਰ ਰੱਖ ਲਿਆ ਅਜੇ ਅਜੇ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ ਇਹਦਾ ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਇਹ ਇੱਕ ਨਸ਼ਾ ਕਰਨ ਦੇ ਆਦੀ ਨੇ ਜਾਂ ਕਿ ਇਹਨਾਂ ਕਾਰਨ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ ਪਹਿਲਾਂ ਵੀ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਹੈ ਇਸ ਮਾਮਲੇ ਸਰ ਬਰਾਮਦ ਹੋਇਆ ਇਹਨਾਂ ਕੋਲ ਇਹਨਾਂ ਕੋਲ ਦੋ ਮੋਬਾਈਲ ਜਿਹੜੇ ਖੋਏ ਆ ਉਹ ਬਰਾਮਦ ਹੋਏ ਨੇ ਜਿਹੜੇ ਦੋ ਇਨਸੀਡੈਂਟ ਜਿਹੜੇ ਡੀ ਡਿਵੀਜ਼ਨ ਦਾ ਇੱਕ ਜਿਹੜਾ ਗੇਟਕੀਮਾਂ ਦਾ ਇਹਨਾਂ ਦੋਵਾਂ ਦੇ ਜਿਹੜਾ ਕਾਰਵਾਈ ਕੀਤੀ ਗਈ ਹੈ ਇਹਨਾਂ ਦੇ ਜਿਹੜਾ ਮੁਕਦਮਾ ਦਰਜ ਕਰਕੇ ਉਹਨਾਂ ਦੇ ਅਰੇਸਟ ਪਾਈ ਗਈ ਹੈ ਜਿਹੜੇ ਬੀ ਡਿਵੀਜ਼ਨ ਵਾਲਾ ਮੁਕਦਮਾ ਹੈ ਉਹ ਵੀ ਟ੍ਰੇਸ ਕਰਕੇ ਉਸ ਦੇ ਵਿੱਚ ਇਹਨਾਂ ਦੀ ਅਰੇਸਟ ਪਾਈ ਜਾਵੇਗੀ। ਜਿਹੜੇ ਲੁੱਟਾਂ ਖੋਹਾਂ ਕਰਕੇ ਗਾਂ ਕਿਸੇ ਨੂੰ ਵੇਚਦੇ ਸੀ ਉਹ ਕੋਈ ਪਤਾ ਨਹੀਂ। ਬਿਲਕੁਲ ਜੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਵੇਚਦੇ ਸੀ ਜਿਨ੍ਹਾਂ ਨੇ ਨੋਇੰਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਿਆ ਉਹਨਾਂ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਠੀਕ ਠੀਕ ਜੀ